ਗੁਰੂ ਪਿਆਰੀ ਸਾਧ ਸੰਗਤ ਜੀਓ, ਫਤਿਹ ਪ੍ਰਵਾਨ ਕਰੋ। ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਤ ਬਾਬਾ ਸੰਤੋਖ ਸਿੰਘ ਜੀ ਜੋਤੀ ਸਰੂਪ ਸਾਹਿਬ ਵਾਲਿਆਂ ਦੇ ਜੀਵਨ ਉੱਪਰ ਆਧਾਰਿਤ ਅੱਜ ਅਸੀਂ ਇੱਕ ਹੋਰ ਘਟਨਾ ਲੈ ਕੇ ਹਾਜ਼ਰ ਹੋਏ ਹਾਂ, ਜਿਸ ਦਾ ਸਿਰਲੇਖ ਹੈ ਟੁੱਟੀਆਂ ਰੂਹਾਂ ਨੂੰ ਸਾਧੂ ਰੱਬ ਨਾਲ ਜੋੜਦੇ। ਬੜੇ ਪਿਆਰ ਅਤੇ ਸਤਿਕਾਰ ਨਾਲ ਸਰਵਣ ਕਰੋ ਜੀ। ਸਾਧ ਸੰਗਤ ਜੀ, ਮਨੁੱਖ ਦੀ ਜੀਵ ਆਤਮਾ ਪਰਮਾਤਮਾ ਨਾਲੋਂ ਨਿਖੜ ਕੇ ਇਨਸਾਨ ਦੇ ਮਾਇਆ ਦੇ ਜਾਲ ਔਰਬਿਟ ਵਿੱਚ ਉਲਝ ਕੇ ਰਹਿ ਗਈ ਹੈ। ਜਿਹੜੇ ਜਿਹੜੇ ਨੌ ਦੁਆਰਾਂ ਦੇ ਗੇੜ ਵਿੱਚ ਫਸ ਗਏ, ਉਹ ਇਸ ਖੇਤ ਸਰੀਰ ਵਿੱਚ ਕੁਝ ਬੀਜ ਨਾ ਸਕੇ। ਸੁੰਜੇ ਘਰ ਦੇ ਪ੍ਰਾਹੁਣੇ ਵਾਂਗੂ ਖਾਲੀ ਹੀ ਚਲੇ ਗਏ। ਗੁਰਬਾਣੀ ਫਰਮਾਨ ਕਰਦੀ ਹੈ, ਬੀਜ ਬੋਵਸ ਭੋਗ ਭੋਗੈ, ਕੀਆ ਆਪਣਾ ਪਾਵੈ। ਰਤਨ ਜਨਮ ਹਰੰਤ ਜੂਐ, ਪ੍ਰਭੂ ਆਪ ਨਾ ਪਾਵਹੀ। ਪਰੰਤੂ ਪਰਮਾਤਮਾ ਨੂੰ ਇਹ ਚੰਗਾ ਨਾ ਲੱਗਾ। ਉਸਨੇ ਇਸ ਜੀਵ ਨੂੰ ਜਿਲ੍ਹਨ ਵਿੱਚੋਂ ਕੱਢਣ ਲਈ ਦਇਆ ਕਰਕੇ ਸੰਤ, ਮਹਾਤਮਾ ਅਤੇ ਗੁਰੂਆਂ ਨੂੰ ਇਸ ਧਰਤੀ ਉੱਪਰ ਭੇਜਿਆ। ਦੁਨੀਆ ਬੱਧੀ ਕਰਮਾਂ ਦੀ ਆਵੇ, ਸਾਧੂ ਆਉਂਦੇ ਭੇਜੇ ਰੱਬ ਦੇ। ਦੁਨੀਆ ਬੱਧੀ ਕਰਮਾਂ ਦੀ ਆਵੇ, ਸਾਧੂ ਆਉਂਦੇ ਭੇਜੇ ਰੱਬ ਦੇ। ਸਾਧ ਸੰਗਤ ਜੀਓ, ਕਿਤੇ ਇਸ ਜੀਵ ਦਾ ਇਹ ਵਡਮੁੱਲਾ ਜੀਵਨ ਨਿਹਫਲ ਨਾ ਚਲਾ ਜਾਏ। ਜਿਸ ਕਿਸੇ ਦਾ ਮਨ ਨੌ ਦੁਆਰਾਂ ਤੋਂ ਨਿਕਲ ਕੇ 10ਵੇਂ ਦੁਆਰ ਤੱਕ ਪਹੁੰਚ ਗਿਆ, ਉਸ ਦਾ ਪਰਮਾਤਮਾ ਨੂੰ ਮਿਲਣ ਦਾ ਰਸਤਾ ਸਾਫ਼ ਹੋ ਗਿਆ। ਬਸ ਇਹੋ ਹੀ ਕੰਮ ਹੈ ਸੰਤਾਂ, ਮਹਾਤਮਾ ਅਤੇ ਸਾਧੂਆਂ ਦਾ, ਪਰਮਾਤਮਾ ਨਾਲੋਂ ਟੁੱਟੀਆਂ ਹੋਈਆਂ ਰੂਹਾਂ ਨੂੰ ਰੱਬ ਨਾਲ ਜੋੜਨਾ। ਸਾਧ ਸੰਗਤ ਜੀਓ, ਗੁਰਸਿੱਖਾਂ ਦਾ ਮਾਰਗ ਸੌਖਾ ਅਤੇ ਸਾਧਾਰਨ ਹੈ। ਸੰਨਿਆਸੀ ਬਣਨ ਦੀ ਲੋੜ ਨਹੀਂ, ਘਰ ਪਰਿਵਾਰ ਵਿੱਚ ਰਹਿ ਕੇ ਹੀ ਮਨ ਨੂੰ ਸੰਨਿਆਸੀ ਬਣਾਓ। ਸਰੀਰ ਨੂੰ ਸੰਸਾਰ ਵਿੱਚ ਹੀ ਰਹਿਣ ਦਿਓ, ਪਰ ਮਨ ਨੂੰ ਸੰਸਾਰ ਵਿੱਚੋਂ ਕੱਢ ਕੇ 10ਵੇਂ ਦੁਆਰ ਲਿਜਾਣਾ ਹੀ ਇੱਕਮਾਤਰ ਨਿਸ਼ਾਨਾ ਹੈ।
ਸਾਰਿਆਂ ਹੀ ਧਰਮਾਂ ਦਾ। ਗੁਰਬਾਣੀ ਵੀ ਫਰਮਾਨ ਕਰਦੀ ਹੈ, ਰੇ ਮਨ ਐਸੋ ਕਰ ਸੰਨਿਆਸਾ, ਬਨ ਸੇ ਸਦਨ ਸਭੈ ਕਰ ਸਮਝੋ, ਮਨ ਹੀ ਮਾਹੇ ਉਦਾਸਾ। ਪਰ ਸਾਧ ਸੰਗਤ ਜੀਓ, ਇਹ ਕਿਸੇ ਜੁਗਤੀ ਨਾਲ ਹੀ ਸੰਭਵ ਹੋ ਸਕਦਾ ਹੈ, ਜੋ ਸਾਧੂਆਂ ਅਤੇ ਮਹਾਤਮਾ ਪਾਸੋਂ ਹੀ ਮਿਲਦੀ ਹੈ। ਮਹਾਤਮਾ ਪੜ੍ਹਦੇ ਹੁੰਦੇ ਨੇ, ਸੰਤ ਬਤਾ ਦੇਣਗੇ ਤੈਨੂੰ ਹਰ ਮਿਲਨੇ ਦੀ ਜੁਗਤੀ, ਸੰਤ ਬਤਾ ਦੇਣਗੇ ਤੈਨੂੰ ਹਰ ਮਿਲਨੇ ਦੀ ਜੁਗਤੀ। ਸਾਧ ਸੰਗਤ ਜੀਓ, ਹਰੀ ਨੂੰ ਮਿਲਾਉਣ ਵਾਲੀ ਜੁਗਤੀ ਦੱਸਣ ਵਾਲੇ ਐਸੇ ਸਾਧੂ ਹੋਏ ਹਨ ਬ੍ਰਹਮ ਗਿਆਨੀ ਸੰਤ ਬਾਬਾ ਸੰਤੋਖ ਸਿੰਘ ਜੀ ਜੋਤੀ ਸਰੂਪ ਸਾਹਿਬ ਵਾਲੇ, ਜਿਨ੍ਹਾਂ ਨੇ ਪਿਆਰ ਦੇ ਨਾਲ ਹੀ ਅਨੇਕਾਂ ਜਗਿਆਸੂਆਂ ਨੂੰ ਮਾਇਆ ਦੀ ਲਪੇਟ ਵਿੱਚੋਂ ਕੱਢ ਕੇ ਸਤਿਗੁਰਾਂ ਪਾਸ ਬਿਠਾ ਦਿੱਤਾ। ਸਾਧ ਸੰਗਤ ਜੀਓ, ਯਾਦ ਰਹੇ ਕਿ ਗੁਰੂ ਸਭ ਤੋਂ ਪਹਿਲਾਂ ਜਗਿਆਸੂ ਨੂੰ ਨਿਯਮ ਵਿੱਚ ਲਿਆਉਂਦਾ ਹੈ। ਗੁਰਬਾਣੀ ਵੀ ਦੱਸਦੀ ਹੈ, ਬੰਦੇ ਸੇ ਜੇ ਪਵਹਿ ਵਿੱਚ ਬੰਦੀ, ਵੇਖਣ ਕੋ ਦੀਦਾਰ। ਸਤਿਗੁਰਾਂ ਦੀ ਇਹ ਬੰਦਿਸ਼ ਵੀ ਹੈ ਅਤੇ ਵਰਦਾਨ ਵੀ। ਇਹ ਬੰਦਿਸ਼ਾਂ ਸਤਿਗੁਰਾਂ ਦੀ ਬਖਸ਼ਿਸ਼ਾਂ ਦਾ ਗੇਟਵੇ ਹੈ। ਗੁਰਸਿੱਖੀ ਵਿੱਚ ਨਿਯਮ ਅੰਮ੍ਰਿਤਧਾਰੀ ਜੀਵਨ ਤੋਂ ਆਰੰਭ ਹੁੰਦਾ ਹੈ। ਸਾਧ ਸੰਗਤ ਜੀ, ਇਹ ਸਾਦਗੀ ਅਤੇ ਉੱਚੇ ਇਖਲਾਕ ਦਾ ਪ੍ਰਤੀਕ ਹੈ। ਜਿਵੇਂ ਮੁਰਗਾਈ ਦੇ ਪਾਣੀ ਵਿੱਚ ਰਹਿ ਕੇ ਵੀ ਪੰਖ ਨਹੀਂ ਭਿੱਜਦੇ, ਕਮਲ ਗੰਦੇ ਪਾਣੀ ਵਿੱਚ ਰਹਿ ਕੇ ਵੀ ਸੁਗੰਧੀ ਦਿੰਦਾ ਹੈ, ਇਸੇ ਤਰ੍ਹਾਂ ਅੰਮ੍ਰਿਤਧਾਰੀ ਗੁਰਸਿੱਖ ਵੀ ਸੰਸਾਰ ਵਿੱਚ ਰਹਿ ਕੇ ਵੀ ਸੰਸਾਰ ਤੋਂ ਨਿਰਲੇਪ ਅਤੇ ਦਾਰਸ਼ਨਿਕ ਹੁੰਦਾ ਹੈ, ਕਿਉਂਕਿ ਉਹ ਗੁਰੂ ਨਾਲ ਜੁੜਿਆ ਹੁੰਦਾ ਹੈ, ਪਰ ਸੰਸਾਰ ਨਾਲ ਨਹੀਂ। ਇਹ ਜੋੜਨ ਦਾ ਕੰਮ ਸਾਧੂ, ਸੰਤਾਂ ਅਤੇ ਸਤਿਗੁਰਾਂ ਦੇ ਹਿੱਸੇ ਆਇਆ ਹੈ। ਗੁਰਬਾਣੀ ਵੀ ਫਰਮਾਨ ਕਰਦੀ ਹੈ, ਕੋਈ ਜਨ ਹਰ ਸਿਉ ਦੇਵੈ ਜੋ, ਚਰਨ ਗਹੋ ਬਕਉ ਸੁਭ ਰਸਨਾ, ਦੀਜੈ ਪ੍ਰਾਨ ਅਕੋਹ।
ਸਾਧ ਸੰਗਤ ਜੀਓ, ਸੰਤ ਬਾਬਾ ਸੰਤੋਖ ਸਿੰਘ ਜੀ ਨੇ ਅਨੇਕ ਐਸੀਆਂ ਰੂਹਾਂ ਨੂੰ ਦਾਰਸ਼ਨਿਕ ਬਣਾ ਦਿੱਤਾ, ਜਿਨ੍ਹਾਂ ਵਿੱਚੋਂ ਕੁਝ ਕੁ ਦਾ ਜ਼ਿਕਰ ਅਸੀਂ ਅੱਗੇ ਕਰਨ ਜਾ ਰਹੇ ਹਾਂ। ਸਾਧ ਸੰਗਤ ਜੀਓ, ਜਿਸ ਐਸੀ ਰੂਹ ਨੂੰ ਦਾਰਸ਼ਨਿਕ ਬਣਾਇਆ, ਉਹਨਾਂ ਵਿੱਚੋਂ ਪਹਿਲੇ ਨੰਬਰ ਤੇ ਲੇਖਕ ਜੀ ਨੇ ਵਰੁਣ ਕੁਮਾਰ ਵਰੁਣ ਸਿੰਘ ਦਿੱਲੀ ਦਾ ਨਾਮ ਲਿਖਿਆ ਹੈ। ਸਾਧ ਸੰਗਤ ਜੀਓ, ਇਹਨਾਂ ਦੇ ਮਾਮਾ ਜੀ ਸ਼੍ਰੀ ਅਸ਼ੋਕ ਕੁਮਾਰ ਸੇਠੀ ਝਾਂਸੀ ਤੋਂ ਨੇਮ ਨਾਲ ਹਰ ਸੰਗਰਾਂਦ ਨੂੰ ਪਰਿਵਾਰ ਸਹਿਤ ਸੰਤਾਂ ਕੋਲ ਡੇਰੇ ਆਇਆ ਕਰਦੇ ਸਨ। ਬਾਬਾ ਜੀ ਨਾਲ ਬੇਹੱਦ ਪਿਆਰ ਅਤੇ ਸ਼ਰਧਾ ਹੈ ਇਹਨਾਂ ਦੀ। ਵਰੁਣ ਦਾ ਆਸ਼ੀਆਨਾ ਦਿੱਲੀ ਹੈ। ਅਸ਼ੋਕ ਸੇਠੀ ਜੀ ਰਿਸ਼ਤੇਦਾਰੀ ਕਾਰਨ ਝਾਂਸੀ ਆਉਂਦਿਆਂ ਜਾਂਦਿਆਂ ਦਿੱਲੀ ਵਰੁਣ ਦੇ ਪਰਿਵਾਰ ਨੂੰ ਮਿਲਣ ਤੋਂ ਬਗੈਰ ਨਹੀਂ ਸਨ ਜਾਂਦੇ। ਅਸ਼ੋਕ ਜੀ ਪਾਸੋਂ ਬਾਬਾ ਜੀ ਦੀ ਮਹਿਮਾ ਸੁਣ ਕੇ ਵਰੁਣ ਦੇ ਮਨ ਵਿੱਚ ਵੀ ਮਹਾਂਪੁਰਖਾਂ ਪ੍ਰਤੀ ਸ਼ਰਧਾ ਉਮੜ ਪਈ। 2006 ਈਸਵੀ ਵਿੱਚ ਵਰੁਣ ਕੁਮਾਰ ਵੀ ਮਾਮਾ ਜੀ ਦੇ ਨਾਲ ਬਾਬਾ ਜੀ ਕੋਲ ਆਇਆ। ਬਾਬਾ ਜੀ ਮਿੱਠ ਬੋਲੜੇ ਅਤੇ ਮਿਲਾਪੜੇ ਤਾਂ ਹੈ ਹੀ ਸਨ। ਵਰੁਣ ਨੂੰ ਆਉਂਦਿਆਂ ਹੀ ਕਿਹਾ, ਵਰੁਣ, ਤੂੰ ਬੜੀ ਦੇਰ ਕਰ ਦਿੱਤੀ ਏ, ਅਸੀਂ ਤਾਂ ਤੈਨੂੰ ਕਦੋਂ ਦੇ ਉਡੀਕ ਰਹੇ ਸਾਂ। ਸਾਧ ਸੰਗਤ ਜੀਓ, ਵਰੁਣ ਨੂੰ ਐਸੀ ਖਿੱਚ ਪਈ ਜਿਵੇਂ ਵਿਛੜੇ ਹੋਏ ਪੁੱਤਰ ਨੂੰ ਪਿਤਾ ਦੇ ਮਿਲਣ ਤੇ ਹੁੰਦੀ ਹੈ। ਕੁਝ ਦਿਨ ਬਾਅਦ ਬਾਬਾ ਜੀ ਕੋਲ ਠਹਿਰ ਕੇ ਵਰੁਣ ਮਾਮਾ ਜੀ ਨਾਲ ਘਰ ਵਾਪਸ ਆ ਗਿਆ। ਘਰ ਪਹੁੰਚ ਕੇ ਅੰਦਰੋਂ ਆਪਣੇ ਆਪ ਮਨ ਨੂੰ ਕਹਿ ਰਿਹਾ ਸੀ ਕਿ ਹੁਣ ਤੂੰ ਕੇਸ ਨਹੀਂ ਕੱਟਣੇ, ਮੂੰਹ ਤੇ ਉਸਤਰਾ ਨਹੀਂ ਲਾਉਣਾ। ਹਾਲਾਂਕਿ ਬਾਬਾ ਜੀ ਨੇ ਇਸ ਬਾਰੇ ਕੁਝ ਨਹੀਂ ਕਿਹਾ। ਹੁਣ ਹਰ ਸੰਗਰਾਂਦ ਨੂੰ ਮਾਮਾ ਜੀ ਦੇ ਨਾਲ ਡੇਰੇ ਬਾਬਾ ਜੀ ਦੇ ਕੋਲ ਜਾਂਦਾ ਅਤੇ ਉਹਨਾਂ ਦੇ ਨਾਲ ਹੀ ਵਾਪਸ ਆ ਜਾਂਦਾ। ਪਤਾ ਨਹੀਂ ਦਿਲ ਵਿੱਚ ਕੀ ਖਿੱਚ ਪਈ ਕਿ 2006 ਵਿੱਚ ਮੀਟ ਅਤੇ ਸ਼ਰਾਬ ਜੋ ਆਮ ਚੱਲਦਾ ਸੀ, ਸਹਿਜੇ ਹੀ ਬੰਦ ਕਰ ਦਿੱਤਾ। ਕਬੀਰ ਮਨ ਪੰਖੀ ਭਇਓ, ਉੱਡ ਉੱਡ ਦਹਿ ਦਿਸ ਜਾਏ। ਜੋ ਜੈਸੀ ਸੰਗਤ ਮਿਲੈ, ਸੋ ਤੈਸੋ ਫਲ ਖਾਏ।
ਸਾਧ ਸੰਗਤ ਜੀਓ, ਅਗਲੀ ਸੰਗਰਾਂਦ ਨੂੰ ਜਦ ਵਰੁਣ ਬਾਬਾ ਜੀ ਨੂੰ ਮਿਲਿਆ, ਮਹਾਂਪੁਰਖਾਂ ਨੇ ਜੱਫੀ ਵਿੱਚ ਲੈ ਲਿਆ। ਮਹਾਂਪੁਰਖਾਂ ਦੇ ਜੱਫੀ ਵਿੱਚ ਲੈਣ ਨਾਲ ਵਰੁਣ ਦਾ ਮਨ ਖਿੜ ਗਿਆ। ਹੁਣ ਵਾਪਸ ਦਿੱਲੀ ਆ ਕੇ ਦਸਤਾਰਬੰਦੀ ਕਰ ਲਈ ਅਤੇ ਫਤਿਹਗੜ੍ਹ ਸਾਹਿਬ ਤੋਂ ਅੰਮ੍ਰਿਤ ਛਕ ਕੇ ਸਿੰਘ ਸਜ ਗਿਆ। ਹੁਣ ਸਾਰਾ ਪਰਿਵਾਰ ਸਾਹਿਬਜ਼ਾਦਿਆਂ ਅਤੇ ਸੰਤਾਂ ਦਾ ਸ਼ਰਧਾਲੂ ਹੈ। ਯਾਦ ਰਹੇ, ਬਾਬਾ ਜੀ ਨੇ ਆਪਣੇ ਮੁਖ ਤੋਂ ਵਰੁਣ ਨੂੰ ਕਦੇ ਕੁਝ ਨਹੀਂ ਆਖਿਆ। ਜੋ ਕਿਛ ਕੀਆ ਸੋ ਹਰ ਕੀਆ, ਹਰ ਕੀ ਵਡਿਆਈ। ਹਰ ਜੀ ਤੇਰੇ ਤੂੰ ਵਰਤਦਾ, ਹਰ ਪੂਜ ਕਰਾਈ। ਸਾਧ ਸੰਗਤ ਜੀਓ, ਬਾਬਾ ਜੀ ਦੇ ਵਿਛੋੜਾ ਦੇ ਜਾਣ ਤੋਂ ਬਾਅਦ ਵਰੁਣ ਸੰਤ ਬਾਬਾ ਦਰਸ਼ਨ ਸਿੰਘ ਜੀ ਅਤੇ ਉਹਨਾਂ ਤੋਂ ਬਾਅਦ ਹੁਣ ਸੰਤ ਬਾਬਾ ਬਲਜਿੰਦਰ ਸਿੰਘ ਜੀ ਦੇ ਨਾਲ ਉਵੇਂ ਹੀ ਹਨ ਜਿਵੇਂ ਵੱਡੇ ਮਹਾਂਪੁਰਖਾਂ ਨਾਲ। ਅੱਜ ਪੂਰਾ ਪਰਿਵਾਰ ਪੰਜਾਂ ਬਾਣੀਆਂ ਦਾ ਧਾਰਨੀ, ਸਾਬਤ ਸੂਰਤ ਅਤੇ ਸਹਿਜ ਅਵਸਥਾ ਦਾ ਮਾਲਕ ਹੈ। ਹਰ ਸੇਵਾ ਬੜੀ ਲਗਨ ਅਤੇ ਚਾਅ ਨਾਲ ਅੱਗੇ ਹੋ ਕੇ ਕਰਦੇ ਹਨ। ਇਹ ਮਹਾਂਪੁਰਖਾਂ ਦੇ ਪਿਆਰ ਦਾ ਹੀ ਚਮਤਕਾਰ ਹੈ। ਕਹੈ ਨਾਨਕ ਜਿਸਨੋ ਆਪ ਤੁਠਾ, ਤਿਨ ਅੰਮ੍ਰਿਤ ਗੁਰ ਤੇ ਪਾਇਆ। ਸਾਧ ਸੰਗਤ ਜੀਓ, ਹੁਣ ਇੱਕ ਦਿਨ ਵਰੁਣ ਨੇ ਬਾਬਾ ਬਲਜਿੰਦਰ ਸਿੰਘ ਜੀ ਕੋਲ ਬੇਨਤੀ ਕੀਤੀ ਕਿ ਮੈਨੂੰ ਕੋਈ ਚੰਗੀ ਚੀਜ਼ ਦਿਓ, ਉਹ ਵੀ ਕਿਸੇ ਚੰਗੇ ਦਿਨ। ਉਸ ਦੀ ਮੁਰਾਦ ਬੱਚੇ ਤੋਂ ਸੀ। ਦਾਤੇ ਨੇ ਐਸੀ ਕਰਨੀ ਕੀਤੀ, ਭਾਦਰੋਂ ਦੀ ਸੰਗਰਾਂਦ ਨੂੰ ਲੜਕੇ ਦੀ ਬਖਸ਼ਿਸ਼ ਹੋ ਗਈ। ਗੁੱਝੀ ਛੰਨੀ ਨਾਹੀ ਬਾਤ, ਗੁਰੂ ਨਾਨਕ ਤੁਠਾ ਕੀਨੀ ਦਾਤ। ਸਾਧ ਸੰਗਤ ਜੀਓ, ਇਸ ਤੋਂ ਬਾਅਦ ਜਿਸ ਇਨਸਾਨ ਦਾ ਜੀਵਨ ਬਾਬਾ ਜੀ ਨੇ ਬਦਲ ਦਿੱਤਾ, ਉਸ ਦਾ ਨਾਮ ਰਾਗੀ ਚਮਨ ਲਾਲ ਚਮਨਜੀਤ ਸਿੰਘ ਹੈ। ਉਸ ਬਾਰੇ ਲੇਖਕ ਸਾਹਿਬ ਜਾਣਕਾਰੀ ਦਿੰਦਿਆਂ ਹੋਇਆਂ ਲਿਖਦੇ ਹਨ ਕਿ ਸੰਨ 1992 ਈਸਵੀ ਵਿੱਚ ਸੰਤ ਬਾਬਾ ਜੋਗਿੰਦਰ ਸਿੰਘ ਜੀ ਮੋਨੀ ਹਜ਼ੂਰ ਸਾਹਿਬ ਵਾਲਿਆਂ ਕੋਲ ਚਮਨ ਲਾਲ ਜੀ ਦਿੱਲੀ ਤੋਂ ਜਾ ਕੇ ਕੀਰਤਨ ਕਰਿਆ ਕਰਦੇ ਸਨ।
ਐਸਾ ਮਨੋਹਰ ਕੀਰਤਨ ਕਰਨਾ ਕਿ ਬਾਬਾ ਜੀ ਨੇ ਖੁਸ਼ ਹੋ ਕੇ ਇੰਨੇ ਪੈਸੇ ਵਾਰਨੇ ਕਿ ਸਟੇਜ ਉੱਪਰ ਨੋਟ ਹੀ ਨੋਟ ਹੋ ਜਾਂਦੇ ਸਨ। ਸਾਧ ਸੰਗਤ ਜੀਓ, ਭਾਈ ਚਮਨ ਲਾਲ ਜੀ ਦਾ ਮੋਨੀ ਜੀ ਨਾਲ ਬਹੁਤ ਹੀ ਪਿਆਰ ਸੀ। 300 ਸਾਲਾ ਪ੍ਰੋਗਰਾਮ ਤੇ ਆਪੇ ਹੀ ਬੁੱਧਵਾਰ ਨੂੰ ਦਸਤਾਰ ਸਜਾ ਕੇ ਪੰਜ ਕਕਾਰ ਪਾਏ ਅਤੇ ਅੰਮ੍ਰਿਤ ਛਕਣ ਲਈ 11 ਵਜੇ ਅੰਮ੍ਰਿਤ ਅਭਿਲਾਖੀਆਂ ਵਿੱਚ ਆ ਖਲੋਤੇ। ਸੰਤ ਪੜ੍ਹਦੇ ਹੁੰਦੇ ਹਨ, ਗੁਰਾਂ ਦੇ ਦੁਆਰੇ ਦਾ ਫਕੀਰ ਬਣ ਜਾ, ਵਲ ਵਿੰਗ ਕੱਢ ਸਿੱਧਾ ਤੀਰ ਬਣ ਜਾ। ਗੁਰਾਂ ਦੇ ਦੁਆਰੇ ਦਾ ਫਕੀਰ ਬਣ ਜਾ, ਵਲ ਵਿੰਗ ਕੱਢ ਸਿੱਧਾ ਤੀਰ ਬਣ ਜਾ। ਸਾਧ ਸੰਗਤ ਜੀਓ, ਬਾਬਾ ਜੋਗਿੰਦਰ ਸਿੰਘ ਜੀ ਤਖਤ ਦੇ ਜਥੇਦਾਰ ਸਨ। ਅੰਮ੍ਰਿਤ ਤਿਆਰ ਕਰ ਰਹੇ ਸੀ, ਵੇਖ ਕੇ ਬਹੁਤ ਖੁਸ਼ ਹੋਏ ਅਤੇ ਝੂਮ ਉੱਠੇ। ਭਾਵੇਂ ਭਾਈ ਚਮਨ ਲਾਲ ਜੀ ਦੀ ਘਰਵਾਲੀ ਨੇ ਬੜਾ ਇਤਰਾਜ਼ ਕੀਤਾ, ਪਰ ਭਾਈ ਸਾਹਿਬ ਅਟਲ ਰਹੇ ਅਤੇ ਪਰਵਾਹ ਨਹੀਂ ਕੀਤੀ। ਗੁਰਮੁਖ ਤਾਂ ਪਹਿਲਾਂ ਹੀ ਸਨ, ਪਰ ਹੁਣ ਮਹਾਂਪੁਰਖਾਂ ਅਤੇ ਸਤਿਗੁਰਾਂ ਦੀ ਬਖਸ਼ਿਸ਼ ਵੀ ਮਿਲ ਗਈ। ਸੰਤ ਬਾਬਾ ਸੰਤੋਖ ਸਿੰਘ ਜੀ, ਜੋ 300 ਸਾਲਾ ਤੇ ਹਜ਼ੂਰ ਸਾਹਿਬ ਗਏ ਹੋਏ ਸਨ, ਵੇਖ ਕੇ ਬੜੇ ਰੀਝੇ ਅਤੇ ਬਾਅਦ ਵਿੱਚ ਜਥੇਦਾਰ ਸਾਹਿਬ ਨੂੰ ਮਿਲ ਖੁਸ਼ੀ ਵੀ ਜ਼ਾਹਰ ਕੀਤੀ। ਸੋਨੇ ਤੇ ਸੁਹਾਗੇ ਵਾਲਾ ਕੰਮ ਹੋ ਗਿਆ। ਸਾਧ ਸੰਗਤ ਜੀਓ, ਹੁਣ ਜਦ ਚਮਨ ਲਾਲ ਸਿੰਘ ਜੀ ਕੀਰਤਨ ਕਰਦੇ, ਬਹੁਤ ਹੀ ਪ੍ਰਭਾਵਸ਼ਾਲੀ ਅਤੇ ਰਹਿਮਤਾਂ ਭਰਿਆ ਹੁੰਦਾ। ਸੰਗਤਾਂ ਮਸਤ ਹੋ ਜਾਂਦੀਆਂ। ਅੰਮ੍ਰਿਤ ਛਕਣ ਤੋਂ ਬਾਅਦ ਕੇਸਾਂ ਦੇ ਨਾਲ ਚਿਹਰੇ ਦੀ ਨੁਹਾਰ ਹੀ ਬਦਲ ਗਈ। ਹੁਣ ਜਿਹੋ ਜਿਹਾ ਕੀਰਤਨ, ਉਹੋ ਜਿਹਾ ਸਰੂਪ ਬਣ ਗਿਆ। ਸਾਧ ਸੰਗਤ ਜੀਓ, ਹੁਣ ਪੰਥ ਦੇ ਉੱਚ ਕੋਟੀ ਦੇ ਕੀਰਤਨੀਏ ਧਾਰਮਿਕ ਸਮਾਗਮਾਂ ਦਾ ਸ਼ਿੰਗਾਰ ਹਨ। ਪਤਾ ਲੱਗਾ ਹੈ ਕਿ ਉਹਨਾਂ ਹੁਣ ਆਪਣਾ ਸ਼ੁਭ ਨਾਮ ਚਮਨਜੀਤ ਸਿੰਘ ਰੱਖ ਲਿਆ ਹੈ। ਮੇਰੇ ਠਾਕੁਰ ਹਾਥ ਵਡਿਆਈਆਂ, ਜਹ ਭਾਵੈ ਤਹ ਦੇ। ਸਾਧ ਸੰਗਤ ਜੀ, ਇਹ ਸਭ ਸੰਤਾਂ ਦੀ ਬਦੌਲਤ ਦਰਗਾਹੀ ਦਾਤਾਂ ਨਸੀਬ ਹੁੰਦੀਆਂ ਨੇ, ਜੋ ਜੀਵਨ ਨੂੰ ਦਾਰਸ਼ਨਿਕ ਬਣਾ ਦਿੰਦੀਆਂ ਹਨ।
ਸਾਧ ਸੰਗਤ ਜੀਓ, ਚਮਨ ਲਾਲ ਚਮਨਜੀਤ ਸਿੰਘ ਜੀ ਦਾ ਕਿੱਸਾ ਇੱਥੇ ਹੀ ਸਮਾਪਤ ਹੈ। ਅਗਲਾ ਜਿਸ ਦਾ ਜੀਵਨ ਬਾਬਾ ਜੀ ਹੋਰਾਂ ਨੇ ਬਦਲ ਦਿੱਤਾ, ਮਹਾਂਪੁਰਖਾਂ ਦੀ ਕਿਰਪਾ ਸਦਕਾ ਜਿਸ ਇਨਸਾਨ ਦਾ ਜੀਵਨ ਬਦਲਿਆ, ਉਸ ਬਾਰੇ ਜਾਣਕਾਰੀ ਦਿੰਦੇ ਹੋਏ ਲੇਖਕ ਸਾਹਿਬ ਲਿਖਦੇ ਹਨ ਅਤੇ ਉਹਨਾਂ ਦਾ ਨਾਮ ਲੀਲਾ ਭਵਨ ਦੇ ਡਾਕਟਰ ਦੱਸਦਿਆਂ ਹੋਇਆਂ ਉਹਨਾਂ ਬਾਰੇ ਜਾਣਕਾਰੀ ਸਾਂਝੀ ਕਰ ਰਹੇ ਹਨ। ਸਾਧ ਸੰਗਤ ਜੀਓ, ਡਾਕਟਰ ਖੁਸ਼ਵੰਤ ਸਿੰਘ ਜੀ ਅੱਖਾਂ ਦੇ ਪ੍ਰਸਿੱਧ ਡਾਕਟਰ ਧਨਵੰਤ ਸਿੰਘ ਜੀ ਦੀ ਗੋਦ ਲਏ ਸੁਪੁੱਤਰ ਹਨ ਅਤੇ ਪਟਿਆਲੇ ਲੀਲਾ ਭਵਨ ਦੇ ਨਿਵਾਸੀ ਨੇ। ਇਹਨਾਂ ਦੀ ਧਰਮ ਪਤਨੀ ਡਾਕਟਰ ਮੋਨਾ ਗੁਰਕਿਰਨ ਕੌਰ ਵੀ ਅੱਖਾਂ ਦੀ ਮਾਹਰ ਹੈ, ਜਿਨ੍ਹਾਂ ਦਾ ਆਪਣਾ ਹਸਪਤਾਲ ਲੀਲਾ ਭਵਨ ਵਿੱਚ ਵੀ ਹੈ। ਇਹ ਇਹਨਾਂ ਦੇ ਪਿਤਾ ਜੀ ਦਾ ਹੀ ਖੋਲ੍ਹਿਆ ਹੋਇਆ ਹੈ। ਉਹਨਾਂ ਦੀ ਪ੍ਰਸਿੱਧੀ ਬਹੁਤੀ ਸੀ, ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਸੀ। ਸਾਧ ਸੰਗਤ ਜੀ, ਇੱਕ ਪ੍ਰਚਲਿਤ ਕਹਾਵਤ ਹੈ ਕਿ ਹਾਥੀ ਦਾ ਸੂਈ ਦੇ ਨੱਕੇ ਵਿੱਚੋਂ ਲੰਘ ਜਾਣਾ ਮੁਮਕਿਨ ਹੋ ਸਕਦਾ ਹੈ, ਪਰ ਅਮੀਰ ਬੰਦੇ ਦਾ ਧਰਮ ਦੇ ਰਸਤੇ ਵਿੱਚ ਚੱਲਣਾ ਕਦੇ ਵੀ ਨਹੀਂ ਹੋ ਸਕਦਾ। ਪਰ ਮੈਂ ਅਰਜ਼ ਕਰਾਂ, ਸੰਤ ਅਤੇ ਮਹਾਂਪੁਰਖ ਹਰ ਅਸੰਭਵ ਨੂੰ ਸੰਭਵ ਬਣਾਉਣ ਦੀ ਸਮਰੱਥਾ ਰੱਖਦੇ ਨੇ, ਤੇ ਜੇ ਉਹ ਚਾਹੁਣ ਤਾਂ, ਜੇ ਸੰਤ ਮਹਾਂਪੁਰਸ਼ ਚਾਹੁਣ ਤਾਂ ਉਹ ਕਿਸੇ ਵੀ ਨਾਮੁਮਕਿਨ ਚੀਜ਼ ਨੂੰ ਮੁਮਕਿਨ ਬਣਾ ਸਕਦੇ ਨੇ। ਸਾਧ ਸੰਗਤ ਜੀਓ, ਇਸੇ ਦੇ ਤਹਿਤ ਸੰਨ 2007 ਵਿੱਚ ਡਾਕਟਰ ਸਾਹਿਬ ਦਾ ਕੋਈ ਸੰਬੰਧੀ ਵਿਦੇਸ਼ ਵਿੱਚ ਸਖਤ ਬਿਮਾਰ ਸੀ, ਜਿਸ ਕਾਰਨ ਖੁਸ਼ਵੰਤ ਸਿੰਘ ਜੀ ਨੇ ਬਾਬਾ ਜੀ ਨੂੰ ਪਟਿਆਲੇ ਚਰਨ ਪਾਉਣ ਲਈ ਬੇਨਤੀ ਕੀਤੀ। ਬੇਨਤੀ ਮੰਨ ਬਾਬਾ ਜੀ ਸੇਵਕਾਂ ਸਮੇਤ ਅਗਲੇ ਹੀ ਦਿਨ ਸਵੇਰੇ ਲੀਲਾ ਭਵਨ ਵਿੱਚ ਜਾ ਪਹੁੰਚੇ। ਕੋਈ 8 ਕੁ ਵਜੇ ਦਾ ਸਮਾਂ ਸੀ ਜਦੋਂ ਬਾਬਾ ਜੀ ਲੀਲਾ ਭਵਨ ਵਿੱਚ ਜਾ ਪਹੁੰਚੇ। ਮਹਾਂਪੁਰਖ ਬਿਨਾਂ ਦੱਸਿਆਂ ਘਰ ਜਾ ਪਹੁੰਚੇ। ਜਦੋਂ ਘਰ ਦੀ ਘੰਟੀ ਵਜਾਈ ਤੇ ਡਾਕਟਰ ਸਾਹਿਬ ਅੱਖਾਂ ਮਲਦੇ ਮਲਦੇ ਬਾਹਰ ਆਏ। ਡਾਕਟਰ ਸਾਹਿਬ ਨੇ ਇਕੱਲੀ ਨਿੱਕਰ ਹੀ ਪਾਈ ਹੋਈ ਸੀ, ਸਿਰ ਦੇ ਵਾਲ ਖਿਲਰੇ ਹੋਏ ਸਨ। ਡਾਕਟਰ ਸਾਹਿਬ ਨੇ ਬਾਬਾ ਜੀ ਨੂੰ ਸਾਹਮਣੇ ਵੇਖ ਨਮਸਕਾਰ ਕੀਤੀ। ਮਹਾਂਪੁਰਖਾਂ ਨੇ ਕਿਹਾ, ਪਹਿਲਾਂ ਇਸ਼ਨਾਨ ਕਰਕੇ ਆ, ਫੇਰ ਤੈਨੂੰ ਚਾਹ ਪਾਣੀ ਪਿਆਉਂਦੇ ਹਾਂ। ਮਹਾਂਪੁਰਖਾਂ ਨੇ ਕਹਿ ਹੀ ਦਿੱਤਾ ਕਿ ਭਾਈ, ਪਹਿਲਾਂ ਤੂੰ ਇਸ਼ਨਾਨ ਕਰਕੇ ਆ, ਫੇਰ ਤੈਨੂੰ ਚਾਹ ਪਾਣੀ ਪਿਆਉਂਦੇ ਹਾਂ। ਡਾਕਟਰ ਮੋਨਾ ਗੁਰਕਿਰਨ ਕੌਰ ਜਲਦੀ ਹੀ ਚਾਹ ਵਗੈਰਾ ਲੈ ਆਈ ਅਤੇ ਨਮਸਕਾਰ ਕਰਨ ਉਪਰੰਤ ਬਾਬਾ ਜੀ ਨੇ ਕੋਲ ਹੀ ਬਿਠਾ ਲਈ। ਇਹ ਸਿਆਣੀ, ਚੁਸਤ ਅਤੇ ਗੁਰਮੁਖ ਹੈ। ਇਸ਼ਨਾਨ ਤੋਂ ਬਾਅਦ ਡਾਕਟਰ ਖੁਸ਼ਵੰਤ ਸਿੰਘ ਵੀ ਆ ਕੇ ਕੋਲ ਬੈਠ ਗਏ ਅਤੇ ਮੋਨਾ ਜੀ ਆਗਿਆ ਲੈ ਓਟੀ ਵਿੱਚ ਅੱਖਾਂ ਦੇ ਆਪਰੇਸ਼ਨ ਵਾਸਤੇ ਚਲੀ ਗਈ। ਚਾਹ ਪਾਣੀ ਦੌਰਾਨ ਮਹਾਂਪੁਰਖਾਂ ਨੇ ਗੱਲ ਛੇੜੀ ਕਿ ਡਾਕਟਰ ਧਨਵੰਤ ਸਿੰਘ ਤਾਂ ਬਹੁਤ ਹੀ ਗੁਰਮੁਖ ਸਨ। ਸਵੇਰੇ 3 ਵਜੇ ਉੱਠ ਕੇ ਨਿਤਨੇਮ ਅਤੇ ਸਿਮਰਨ ਆਦਿਕ ਕਰਕੇ 7 ਵਜੇ ਤਿਆਰ ਹੋ ਜਾਂਦੇ ਸਨ। ਫਿਰ ਉਹਨਾਂ ਨੇ ਪੁੱਛਿਆ ਕਿ ਨਿਤਨੇਮ ਕੀ ਕਰਨਾ ਹੈ? ਜੀ, ਮੈਂ ਤਾਂ ਕਦੇ ਗੁਟਕਾ ਵੀ ਨਹੀਂ ਖੋਲ੍ਹਿਆ। ਪੁਸ਼ਵੰਤ ਸਿੰਘ ਬੋਲਿਆ, ਮੈਂ ਤਾਂ ਕਦੇ ਗੁਟਕਾ ਵੀ ਨਹੀਂ ਖੋਲ੍ਹਿਆ ਤੇ ਨਿਤਨੇਮ ਤੇ ਕੀ ਕਰਨਾ ਹੈ ਮਹਾਰਾਜ ਜੀ? ਬੋਤਲਾਂ ਸ਼ਰਾਬ ਦੀਆਂ ਕੁਝ ਭਰੀਆਂ ਅਤੇ ਕੁਝ ਖਾਲੀ ਸਾਹਮਣੇ ਪਈਆਂ ਹੋਈਆਂ ਸਨ। ਸੰਤਾਂ ਨੇ ਆਪਣੇ ਇੱਕ ਸੇਵਕ ਨੂੰ ਕਿਹਾ ਕਿ ਇਹਨਾਂ ਬੋਤਲਾਂ ਨੂੰ ਇੱਥੋਂ ਕੱਢ ਕੇ ਇੱਕ ਬਕਸੇ ਵਿੱਚ ਪਾਓ ਅਤੇ ਘਰੋਂ ਬਾਹਰ ਸੁੱਟ ਦਿਓ। ਫਿਰ ਕਾਫੀ ਚਿਰ ਬੋਲੇ ਨਹੀਂ। ਡਾਕਟਰ ਸਾਹਿਬ ਨੇ ਚਾਹ ਪਾਣੀ ਵਾਸਤੇ ਬੇਨਤੀ ਕੀਤੀ, ਪਰ ਅੱਗੋਂ ਬਾਬਾ ਜੀ ਨੇ ਕਿਹਾ, ਚਾਹ ਤਾਂ ਅਸੀਂ ਪੀਵਾਂਗੇ, ਪਰ ਤੈਨੂੰ ਪਿਆ ਕੇ। ਬਾਬਾ ਜੀ ਸੰਗਤਾਂ ਸਮੇਤ ਉੱਠ ਕੇ ਅਗਲੇ ਹੀ ਪਲ ਬਾਹਰ ਆ ਗਏ। ਸਾਧ ਸੰਗਤ ਜੀਓ, ਰੱਬ ਦਾ ਭਾਣਾ ਐਸਾ ਵਰਤਿਆ ਕਿ ਅਗਲੇ ਹੀ ਦਿਨ ਕਿਸੇ ਕੰਮ ਡਾਕਟਰ ਪੁਸ਼ਵੰਤ ਸਿੰਘ ਡਾਕਟਰ ਧਰਮਾਣੀ ਦੇ ਘਰ ਸਵੇਰੇ 6 ਵਜੇ ਹੀ ਪਹੁੰਚ ਗਏ। ਅੱਗੇ ਬਾਬਾ ਜੀ ਬੈਠੇ ਹੋਏ ਸਨ। ਹੁਣ ਸੰਤਾਂ ਨੇ ਪੁੱਛਿਆ, ਇਸ਼ਨਾਨ ਕਰ ਆਇਆ? ਅੱਗੋਂ ਡਾਕਟਰ ਸਾਹਿਬ ਨੇ ਕਿਹਾ, ਅੱਜ ਤਾਂ ਮੈਂ ਨਿਤਨੇਮ ਵੀ ਕਰ ਆਇਆ ਹਾਂ। ਆਪ ਜੀ ਘਰ ਚੱਲੋ, ਸਾਰੀ ਸ਼ਰਾਬ ਬਾਹਰ ਸੁੱਟ ਦਿੱਤੀ ਹੈ ਅਤੇ ਪ੍ਰਤਿਗਿਆ ਕਰ ਲਈ ਹੈ ਕਿ ਹੁਣ ਤੋਂ ਮੈਂ ਸਿੱਖੀ ਸਰੂਪ ਵਿੱਚ ਰਹਾਂਗਾ। ਆਪ ਜੀ ਘਰ ਚੱਲੋ। ਤੇ ਸੰਤਾਂ ਨੇ ਸਿਰ ਹਿਲਾਇਆ ਅਤੇ ਕਿਹਾ ਕਿ ਅਜੇ ਨਹੀਂ, ਫੇਰ ਆਵਾਂਗੇ। ਸਾਧ ਸੰਗਤ ਜੀਓ, ਅਗਲੇ ਹੀ ਮਹੀਨੇ ਮਹਾਂਪੁਰਖ ਕੁਝ ਸੇਵਕਾਂ ਨੂੰ ਨਾਲ ਲੈ ਕੇ ਲੀਲਾ ਭਵਨ ਗਏ ਅਤੇ ਪੂਰਾ ਇੱਕ ਮਹੀਨਾ ਉੱਥੇ ਠਹਿਰੇ।
ਸਿੱਖੀ ਰਹੁ ਰੀਤ ਵਿੱਚ ਹੁਣ ਡਾਕਟਰ ਸਾਹਿਬ ਪੱਕੇ ਹੋ ਗਏ ਸਨ। ਰੂਮਾਂ ਦੀ ਬੇਅਦਬੀ ਕਰਨੀ ਬੰਦ ਕਰ ਦਿੱਤੀ ਅਤੇ ਅੰਮ੍ਰਿਤ ਵੀ ਪੂਰੇ ਪਰਿਵਾਰ ਨੇ ਫਤਿਹਗੜ੍ਹ ਸਾਹਿਬ ਜਾ ਕੇ ਛਕ ਲਿਆ। ਕੁਝ ਦਿਨਾਂ ਬਾਅਦ ਮਹਾਂਪੁਰਖ ਜਦ ਡੇਰੇ ਵਾਪਸ ਆ ਗਏ ਤਾਂ ਡਾਕਟਰ ਸਾਹਿਬ ਫਿਰ ਮਿਲਣ ਆਏ। ਸਾਧ ਸੰਗਤ ਜੀਓ, ਬਾਬਾ ਜੀ ਨੇ ਡਾਕਟਰ ਸਾਹਿਬ ਨੂੰ ਚੋਲਾ ਪਵਾ ਦਿੱਤਾ। ਡਾਕਟਰ ਸਾਹਿਬ ਨੂੰ ਹੁਣ ਸੇਵਾ ਦੀ ਬਹੁਤ ਲਗਨ ਹੈ। ਸਭਾ ਅਤੇ ਹੋਲੇ ਮਹੱਲੇ ਦੌਰਾਨ ਗੱਡੀਆਂ ਸਬਜ਼ੀਆਂ ਦੀਆਂ ਭਰ ਭਰ ਕੇ ਡੇਰੇ ਅਤੇ ਕੀਰਤਪੁਰ ਸਾਹਿਬ ਭੇਜਦੇ ਹਨ। ਅੱਖਾਂ ਦਾ ਮੁਫਤ ਕੈਂਪ ਵੀ ਥਾਂ ਥਾਂ ਤੇ ਜਾ ਕੇ ਲਗਵਾਉਂਦੇ ਹਨ। ਮੋਤੀਏ ਦਾ ਅੱਖਾਂ ਦਾ ਆਪਰੇਸ਼ਨ ਮੈਡਮ ਗੁਰਕਿਰਨ ਕੌਰ ਜੀ ਕਰਦੇ ਹਨ। ਬੜੇ ਹੀ ਪਰਉਪਕਾਰੀ ਜੀਵ ਹਨ, ਉਹ ਵੀ ਹੋਰਨਾਂ ਵਾਸਤੇ ਪ੍ਰੇਰਨਾ ਸਰੋਤ ਹਨ। ਡਾਕਟਰ ਮੋਨਾ ਜੀ ਦੇ ਮਾਤਾ ਜੀ ਵੀ ਗਿਆਨ ਸਾਗਰ ਹਸਪਤਾਲ ਵਿੱਚ ਡਾਕਟਰ ਹਨ। ਸੁਖਮਨੀ ਸਾਹਿਬ ਦਾ ਪਾਠ ਹਰ ਵੇਲੇ ਕਰਦੇ ਅਤੇ ਸੁਣਦੇ ਹਨ। ਇਸ ਲਿਖਤ ਵੇਲੇ ਪਤਾ ਨਹੀਂ ਰਿਟਾਇਰ ਨਾ ਹੋ ਗਏ ਹੋਣ। ਬਹੁਤ ਸਾਰੀਆਂ ਉਦਾਹਰਨਾਂ ਹੋਰ ਵੀ ਹਨ ਜਿਨ੍ਹਾਂ ਦਾ ਜੀਵਨ ਬਗੈਰ ਕੁਝ ਕਹਿਣ ਤੋਂ ਦਾਰਸ਼ਨਿਕ ਬਣਾ ਦਿੱਤਾ। ਅੱਜ ਇਹ ਗੁਰਸਿੱਖ ਦੂਜੀ ਸੰਗਤ ਵਾਸਤੇ ਪ੍ਰੇਰਨਾ ਸਰੋਤ ਹਨ ਕਿ ਫਤਿਹ ਸਿੰਘ ਜੀ, ਜਿਨ੍ਹਾਂ ਦੀ ਦੋਰਾਹੇ ਵਿੱਚ ਆਪਣੀ ਕਾਰ ਗੈਰਾਜ ਹੈ, ਅੱਜ ਤੋਂ ਕੋਈ 10 ਸਾਲ ਪਹਿਲਾਂ ਬਹੁਤ ਹੀ ਖੁੱਲ੍ਹੇ ਸਨ। ਸੰਤਾਂ ਦੀ ਸੰਗਤ ਕਾਰਨ ਜੀਵਨ ਇੰਨਾ ਬਦਲ ਗਿਆ ਕਿ ਹੁਣ ਪੂਰਾ ਪਰਿਵਾਰ ਸਿੱਖੀ ਰਹਿਤ ਅਤੇ ਗੁਰੂ ਮਰਿਆਦਾ ਵਿੱਚ ਹੈ। ਭਉ ਅਤੇ ਭੈ ਵਿੱਚ ਰਹਿ ਕੇ ਬਹੁਤ ਹੀ ਨੀਵੇਂ ਚੱਲਦੇ ਹਨ। ਪਰਮਾਤਮਾ ਨੇ ਸਭ ਕੁਝ ਦਿੱਤਾ ਹੈ, ਪਰ ਫਿਰ ਵੀ ਨਜ਼ਰਾਂ ਸੰਤਾਂ ਦੇ ਚਰਨਾਂ ਵਿੱਚ ਹੀ ਰਹਿੰਦੀਆਂ ਹਨ ਅਤੇ ਇਹ ਸਭ ਸੰਤਾਂ ਦੀ ਹੀ ਬਦੌਲਤ ਹੈ। ਸਾਧ ਸੰਗਤ ਜੀਓ, ਅਨੇਕਾਂ ਹੋਰ ਐਸੇ ਗੁਰਸਿੱਖ ਪਰਿਵਾਰ ਹਨ ਜਿਨ੍ਹਾਂ ਦਾ ਜੀਵਨ ਸੰਤਾਂ ਨੇ ਸਹਿਜੇ ਹੀ ਮਰਿਆਦਾ ਵਿੱਚ ਲੈ ਆਂਦਾ। ਇਕੱਲੇ ਇਕੱਲੇ ਦਾ ਵੇਰਵਾ ਦੇਣਾ ਇੱਥੇ ਸੰਭਵ ਨਹੀਂ ਹੈ, ਪਰ ਗੁਰਿੰਦਰ ਸਿੰਘ ਦਾ ਭਰਾ ਤਜਿੰਦਰ ਸਿੰਘ ਵੀ ਗੁਰਸਿੱਖੀ ਰਹਿਣੀ ਵਿੱਚ ਆ ਗਿਆ ਹੈ। ਪੰਜਾਂ ਬਾਣੀਆਂ ਦਾ ਨਿਤਨੇਮੀ ਅਤੇ ਅੰਮ੍ਰਿਤਧਾਰੀ ਹੈ। ਸੰਤਾਂ ਦੀ ਕਿਰਪਾ ਦੇ ਸਦਕਾ ਸਾਰਾ ਪਰਿਵਾਰ ਗੁਰਸਿੱਖ ਹੈ। ਸਾਧ ਸੰਗਤ ਜੀਓ, ਸਾਧੂ ਮਹਾਤਮਾ ਜਿੱਥੋਂ ਜਿੱਥੋਂ ਲੰਘ ਜਾਣ, ਆਪਣੀ ਪੈੜ ਪਿੱਛੇ ਛੱਡ ਜਾਂਦੇ ਹਨ।
ਸਾਧ ਸੰਗਤ ਜੀਓ, ਐਸੇ ਮਹਾਂਪੁਰਖਾਂ ਦਾ ਜੀਵਨ ਤੁਹਾਡੇ ਸਾਹਮਣੇ ਅਸੀਂ ਇੱਕ ਸਾਖੀ ਦੇ ਰੂਪ ਵਿੱਚ ਪੇਸ਼ ਕੀਤਾ ਹੈ, ਜਿਨ੍ਹਾਂ ਨੇ ਬਹੁਤ ਹੀ ਅਗਿਆਨਤਾ ਭਰਪੂਰ ਰਹਿਣ ਵਾਲੇ ਜੀਵਾਂ ਨੂੰ ਗੁਰਬਾਣੀ ਨਾਲ ਜੋੜ ਕੇ ਅੰਮ੍ਰਿਤਧਾਰੀ ਬਣਾ ਦਿੱਤਾ, ਉਹਨਾਂ ਦਾ ਸਾਰਾ ਪਰਿਵਾਰ ਵੀ ਗੁਰੂ ਦੇ ਚਰਨਾਂ ਨਾਲ ਜੋੜ ਦਿੱਤਾ। ਸਾਧ ਸੰਗਤ ਜੀਓ, ਇਹੀ ਫਕੀਰਾਂ ਦੇ ਦੁਨੀਆ ਤੇ ਆਉਣ ਦਾ ਕਾਰਨ ਹੁੰਦਾ ਹੈ ਕਿ ਮਹਾਂਪੁਰਸ਼, ਸੰਤ, ਮਹਾਤਮਾ ਰੱਬ ਨਾਲੋਂ ਟੁੱਟੀਆਂ ਹੋਈਆਂ ਰੂਹਾਂ ਨੂੰ ਫੇਰ ਰੱਬ ਨਾਲ ਜੋੜ ਦਿੰਦੇ ਹਨ। ਗੁਰੂ ਮਹਾਰਾਜ ਕਿਰਪਾ ਕਰਨ, ਸਾਨੂੰ ਵੀ ਸੋਝੀ ਬਖਸ਼ਣ, ਸੰਤਾਂ ਦੇ ਚਰਨਾਂ ਨਾਲ ਜੁੜ ਕੇ ਅਸੀਂ ਵੀ ਉਸ ਪਰਮ ਪਿਤਾ ਪਰਮਾਤਮਾ ਦੇ ਨਾਲ ਸੱਚੇ ਦਿਲੋਂ ਜੁੜ ਜਾਈਏ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ ਜੀ, ਭੁੱਲਾਂ ਚੁੱਕਾਂ ਦੀ ਖਿਮਾ। ਬਾਬਾ ਜੀ ਦੇ ਜੀਵਨ ਨਾਲ ਸੰਬੰਧਿਤ ਇਸ ਅਲੌਕਿਕ ਘਟਨਾ ਦੀ ਇੱਥੇ ਹੀ ਸਮਾਪਤੀ ਹੈ। ਇੱਕ ਹੋਰ ਬਾਬਾ ਜੀ ਦੇ ਜੀਵਨ ਦੀ ਝਲਕੀ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਵਾਂਗੇ। ਤਦ ਤੱਕ ਦੇ ਲਈ ਬੁਲਾਓ ਫਤਿਹ। ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।